ਜਿਹਦੇ ਕਰਕੇ ਉਹ ਰੋਜ਼ ਦੇਖ ਰਹੇ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਮਤਲਬ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਹਾ ਹੈ। ਤੋ ਸਾਰੇ ਸਾਨੂੰ ਸਹਿਯੋਗ ਕਰ ਰਹੇ ਹੈ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ।
ਮੈਮ, ਤੁਸੀਂ ਆਮ ਲੋਕ
ਸਾਰੇ ਬਹੁਤ ਦੁਖੀ ਹੈ, ਉਹ ਚਾਹੁੰਦੇ ਹੈ ਕਿ ਸਾਰੇ ਨੂੰ ਫੜੋ ਤੇ ਅੰਦਰ ਕਰੋ। ਜੋ ਵੀ ਇਨਸਾਨ ਬੰਦਾ ਛੱਡਣਾ ਚਾਹੁੰਦਾ ਹੈ, ਉਹ ਉੱਥੇ ਜਾਏ, ਭਰਤੀ ਹੋ, ਉਹਨਾਂ ਦਾ ਪੂਰਾ ਪੂਰਾ ਇਲਾਜ ਹੋਗਾ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Daily Desk tv ਕੈਨੇਡਾ ਨਾਲ ਤੁਸੀਂ ਇਸ ਵਕਤ ਜੁੜ ਚੁੱਕੇ ਹੋ ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਪੁਲਿਸ ਜਿਹੜੀ ਆ, ਸਾਡੀ punjab police ਵੱਡੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਵਾ ਚੈਕਿੰਗਾਂ ਕੀਤੀਆਂ ਜਾ ਰਹੀਆਂ। ਨਸ਼ੇ ਦੇ ਤਹਿਤ ਚਾਹੇ ਕੋਈ ਵੀ ਗੰਦਾ ਕਾਰੋਬਾਰ ਕਰਦਾ, ਉਸ ਨੂੰ ਨਹੀਂ ਬਖਸ਼ਿਆ ਜਾ ਰਿਹਾ। ਤਾਂ ਜੇ ਅਗਰ ਕੱਲ੍ਹ ਨੂੰ ਉਹ ਸਾਬਤ ਹੁੰਦਾ ਵਾ ਜਾਂ ਸਾਹਮਣੇ ਆਉਂਦਾ, ਤਾਂ ਉਸ ਤੋਂ ਬਾਅਦ ਪੀਲਾ ਪੰਜਾ ਜਿਹੜਾ ਵਾ ਗਵਰਨਮੈਂਟ ਦਾ, ਉਹ ਵੀ ਚਲਾਇਆ ਜਾਂਦਾ। ਇਸੇ ਤਹਿਤ ਜਿਹੜਾ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ ਜਿਹੜਾ ਵਾ ਮੈਡਮ DGP ਵੱਲੋਂ ਦੇ ਸ਼ਿਰਕਤ ਕੀਤੀ ਗਈ ਤੇ ਉੱਥੇ ਜਿਹੜਾ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਵੇਂ ਕਿ ਇਲਾਕਾ ਅੰਮ੍ਰਿਤਸਰ ਦਾ ਮੁਸਤਾਬਾਦ ਹੋ ਗਿਆ ਜਾਂ ਕੁਝ ਹੋਰ ਇਲਾਕਿਆਂ ਦੇ ਤਹਿਤ ਜਿਹੜਾ ਵਾ ਸਰਚ ਅਭਿਆਨ ਜਿਹੜਾ ਉਹ ਚਲਾਇਆ ਗਿਆ। ਸਰਚ ਅਭਿਆਨ ਦੇ ਨਾਲ ਜਿਹੜਾ ਵੱਖ-ਵੱਖ ਘਰਾਂ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਜਿਹੜੀ ਆ ਚੈਕਿੰਗ ਕੀਤੀ ਗਈ। ਮੁੱਖ ਮਕਸਦ ਇਹੋ ਸੀ ਕਿ ਵੀ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਉਸ ਨੂੰ ਬੰਦ ਕਰਨਾ। ਆਓ ਅਸੀਂ ਗੱਲਬਾਤ DGP ma'am ਦੇ ਨਾਲ ਕਰ ਲੈਂਦੇ ਹਾਂ, ਉਹਨਾਂ ਨੇ ਕੀ ਕਿਹਾ ਮੀਡੀਆ ਨੂੰ। DGP ਜਿਹੜਾ ਨੇ ਆਪਣਾ ਮੈਮ ਇਸ ਵਕਤ ਜਿਹੜਾ ਵਾ ਅੰਮ੍ਰਿਤਸਰ ਦੇ ਇਲਾਕੇ ਮੁਸਤਾਬਾਦ ਦੇ ਵਿੱਚ ਪਹੁੰਚੇ ਨੇ, ਅਸੀਂ ਉਹਨਾਂ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਜੀ ਮੈਮ, ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਲਾਕੇ ਦੇ ਵਿੱਚ ਜਿਹੜਾ ਵਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਮੈਮ?
ਇਹ ਤੁਸੀਂ ਦੇਖ ਰਹੇ ਹੋ ਕਿ ਇਹ ਬਹੁਤ ਹੀ ਵਧੀਆ ਕੰਮ ਹੋ ਰਹਾ ਹੈ। ਇਸ ਤਰ੍ਹਾਂ ਦੇ ਕੈਂਪੇਨ ਚੱਲਦੇ ਰਹਿੰਦੇ ਹੈ ਔਰ ਅੱਗੇ ਵੀ ਚੱਲਦੇ ਰਹਿਣਗੇ ਔਰ ਇਹਦੇ ਨਾਲ ਸਾਨੂੰ ਕਾਫੀ ਰਿਕਵਰੀ ਵੀ ਹੋ ਰਹੀ ਹੈ, ਕਾਫੀ ਸਫਲਤਾ ਵੀ ਮਿਲ ਰਹੀ ਹੈ। ਲੋਕਾਂ ਨੂੰ ਵੀ ਪਤਾ ਚੱਲ ਰਿਹਾ ਹੈ ਕਿ ਪੁਲਿਸ ਕਾਫੀ ਇਸ ਵਾਰ ਸੀਰੀਅਸ ਹੈ। ਤੋ ਇਹਨਾਂ ਨੂੰ ਜਿਹੜੇ ਡਰੱਗ ਡੀਲਰ ਹੈ, ਜਿਹੜੇ ਡਰੱਗ ਵੇਚਦੇ ਹੈ, ਬਾਹਰੋਂ ਲਾ ਕੇ ਇਧਰ ਉਧਰ ਕਰਦੇ ਹੈ, ਉਹਨਾਂ ਨੂੰ ਹੁਣ ਅਲਰਟ ਹੋ ਜਾਣਾ ਚਾਹੀਦਾ ਹੈ। ਜਾਂ ਤਾਂ ਅੰਦਰ ਜਾਣਗੇ ਜਾਂ ਤਾਂ ਇੱਥੋਂ ਭੱਜ ਜਾਣਗੇ ਪੰਜਾਬ ਚੋਂ।
ਮੈਮ, ਆਮ ਜਨਤਾ ਦਾ ਨਾ ਸਾਥ ਬੜਾ ਜ਼ਰੂਰੀ ਹੁੰਦਾ ਆਪਣਾ ਨਾ, ਉਹਨਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਕਾਰਜ ਜਿਹੜਾ ਫਤਿਹ ਨਹੀਂ ਕੀਤਾ ਜਾ ਸਕਦਾ। ਲੋਕਾਂ ਦਾ ਸਹਿਯੋਗ ਕਿੱਦਾਂ ਦਾ ਤੁਸੀਂ ਮਿਲ ਵੀ ਰਹੇ ਜੋ ਵੱਖ-ਵੱਖ ਅਦਾਰੇ ਦੇ ਅਫਸਰਾਂ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ?
ਨਹੀਂ, ਲੋਕਾਂ ਦਾ ਪੂਰਾ ਪੂਰਾ ਸਹਿਯੋਗ ਹੈ। ਉਹ ਆਪ ਬੜੇ ਦੁਖੀ ਹੈ। ਉਹਨਾਂ ਦੇ ਆਪਣੀ ਸੁਸਾਇਟੀ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਹੈ ਜਿਹਦੇ ਕਰਕੇ ਉਹ ਰੋਜ਼ ਦੇਖ ਰਹੇ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਮਤਲਬ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਹਾ ਹੈ। ਤੋ ਸਾਰੇ ਸਾਨੂੰ ਸਹਿਯੋਗ ਕਰ ਰਹੇ ਹੈ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ।
ਮੈਮ, ਤੁਸੀਂ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹੋ, ਲੋਕ ਕਿੰਨੇ ਕੁ ਦੁਖੀ ਨੇ ਔਰ ਕੀ ਚਾਹੁੰਦੇ ਨੇ, ਕਿਸ ਤਰੀਕੇ ਦੇ ਨਾਲ ਇਹਦੇ ਤੋਂ ਛੁਟਕਾਰਾ ਜਾਂ ਨਿਪਟਾਰਾ ਜਿਹੜਾ ਹੋ ਸਕਦਾ ਇਹਦਾ?
ਸਾਰੇ ਬਹੁਤ ਦੁਖੀ ਹੈ, ਉਹ ਚਾਹੁੰਦੇ ਹੈ ਕਿ ਸਾਰੇ ਨੂੰ ਫੜੋ ਤੇ ਅੰਦਰ ਕਰੋ।
ਜੀ। ਸੋ
ਜਿਸ ਤਰ੍ਹਾਂ ਇੱਥੇ ਵੀ ਮਹਿਲਾਵਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਔਰ ਜਿਹੜੇ ਵਿਲਿੰਗ ਨੇ, ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹਦੇ ਲਈ ਵੀ ਕੋਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਕੋਈ ਪ੍ਰਬੰਧ ਕੀਤੇ ਜਾ ਰਹੇ?
ਬਿਲਕੁਲ ਜੀ, ਬਿਲਕੁਲ। ਜਿਤਨੇ ਵੀ ਰੀਹੈਬਿਲਿਟੇਸ਼ਨ ਸੈਂਟਰ ਹੈ, ਸਾਰੇ ਦੀ ਕੈਪੈਸਿਟੀ बढ़ा ਦਿੱਤੀ ਗਈ ਹੈ। ਜੋ ਵੀ ਇਨਸਾਨ ਬੰਦਾ ਛੱਡਣਾ ਚਾਹੁੰਦਾ ਹੈ, ਉਹ ਉੱਥੇ ਜਾਏ, ਭਰਤੀ ਹੋ, ਉਹਨਾਂ ਦਾ ਪੂਰਾ ਪੂਰਾ ਇਲਾਜ ਹੋਗਾ।
ਤਾਂ ਬਿਲਕੁਲ ਇਹ ਨੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਤਸਵੀਰਾਂ ਜਿਹੜੀਆਂ ਵਾ ਸ਼ਹਿਰ ਅੰਮ੍ਰਿਤਸਰ ਦੇ ਇਲਾਕਾ ਮੁਸਤਾਬਾਦ ਦੀਆਂ ਸ਼ੇਅਰ ਕਰ ਰਹੇ, ਜਿੱਥੇ ਕਿ ਸੀਨੀਅਰ ਅਧਿਕਾਰੀਆਂ ਦੇ ਵੱਲੋਂ, ਜਿੱਥੇ ਕਿ ਕਮਿਸ਼ਨਰ ਸਾਹਿਬ ਵੀ ਖੁਦ ਜਿਹੜਾ ਵਾ ਮੌਕੇ ਤੇ ਨਾਲ ਆ ਕੇ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਿਹੜਾ ਵਾ ਮੁਸਤਾਬਾਦ ਦੇ ਇਲਾਕੇ ਹੋ ਜੇ ਜਾਂ ਕੋਈ ਵੀ ਅੰਮ੍ਰਿਤਸਰ ਦੇ ਇਲਾਕੇ, ਉੱਥੇ ਜਿਹੜਾ ਸਰਚ ਕੀਤੀ ਗਈ ਆ। ਸੋ ਵਾਰਨਿੰਗ ਵੀ ਦਿੱਤੀ ਗਈ ਆ, ਜਿਹੜਾ ਨਸ਼ੇ ਦੀ ਤਸਕਰੀ ਜਿਹੜਾ ਕਰਦੇ ਨੇ ਉਹ ਇਸ ਗੰਦੇ ਕਾਰੋਬਾਰ ਨੂੰ ਛੱਡ ਦੇਣ, ਨਹੀਂ ਤਾਂ ਵੱਡੀ ਕਾਰਵਾਈ ਜਿਹੜੀ ਆ ਉਹ ਵੀ ਹੋ ਸਕਦੀ ਆ। ਮੈਂ ਤਸਵੀਰਾਂ ਜਿਹੜੀਆਂ ਕੈਮਰਾਮੈਨ ਭਰਾ ਨੂੰ ਕਹੂੰਗਾ, ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ ਵੱਡੀ ਟੀਮ ਜਿਹੜਾ ਵਾ ਇਹਨਾਂ ਦੇ ਵੱਲੋਂ ਜਿਹੜਾ ਵੱਡੇ ਅਧਿਕਾਰੀ ਲੈ ਕੇ ਜਿਹੜਾ ਸਰਚ ਕੀਤੀ ਜਾ ਰਹੀ ਆ। ਮੁੱਖ ਮਕਸਦ ਸਿਰਫ ਇਹੋ ਹੀ ਆ ਕਿ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਜਿਹੜਾ ਵਾ ਉਹ ਬਣਾਇਆ ਜਾ ਸਕੇ, ਜਿਹੜਾ ਪੰਜਾਬ ਨੂੰ ਜਿਹੜਾ ਫਿਰ ਤੋਂ ਜਿਵੇਂ ਹਰਿਆ ਭਰਿਆ ਸਾਡਾ ਰੰਗਲਾ ਪੰਜਾਬ ਸੀ ਉਹਦਾ ਨਿਰਮਾਣ ਜਿਹੜਾ ਉਹ ਕੀਤਾ ਜਾ ਸਕੇ। ਤੇ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਮੁਸਤਾਬਾਦ ਇਲਾਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੱਡੇ ਅਧਿਕਾਰੀਆਂ ਦੇ ਨਾਲ ਜਿਹੜਾ ਇਸ ਵਕਤ ਜਿਹੜਾ ਵਾ ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ ਵਾ। ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਟਿੰਗਸ ਵੀ ਲੋਕਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ, ਚਾਹੇ ਗਲੀ ਹੋਵੇ ਚਾਹੇ ਕੋਈ ਵੀ ਗੁਆਂਢ ਹੋਵੇ, ਸਿਫਾਰਿਸ਼ ਜਾਂ ਦਿੱਤੀ ਜਾਵੇ ਉਸ ਨੂੰ ਵੀ ਜਿਹੜਾ ਵਾ ਉਹ ਨਹੀਂ ਚੱਲੇਗੀ। ਸੋ ਇਸ ਵਕਤ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਇੱਕ ਐਕਸ਼ਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਜੀ। ਇਲਾਕਾ ਅੰਮ੍ਰਿਤਸਰ ਦੇ ਮੁਸਤਾਬਾਦ ਇਲਾਕੇ ਦੇ ਵਿੱਚ ਇਸ ਵਕਤ ਅਸੀਂ ਖੜ੍ਹੇ ਹਾਂ, ਜਿੱਥੇ ਕਿ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਦੇ ਨਾਲ ਮੈਡਮ DGP ਜਿਹੜਾ ਖੁਦ ਪਹੁੰਚੇ ਸੀ ਤੇ ਉਹਨਾਂ ਦੇ ਵੱਲੋਂ ਇਲਾਕੇ ਦੇ ਵੱਖ-ਵੱਖ ਗਲੀਆਂ ਦਾ ਦੌਰਾ ਜਿਹੜਾ ਉਹ ਕੀਤਾ ਗਿਆ। ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਆਪਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਜਿਹੜਾ ਵਾ ਜੋ ਨਸ਼ੇ ਦਾ ਗੰਦਾ ਕਾਰੋਬਾਰ ਕਰੇਗਾ ਉਹਨੂੰ ਕਦੀ ਵੀ ਬਖਸ਼ਿਆ ਜਿਹੜਾ ਉਹ ਨਹੀਂ ਜਾਏਗਾ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਵਾ ਮੈਡਮ ADGP ਜਿਹੜਾ ਖੁਦ ਮੌਕੇ ਦੇ ਉੱਤੇ ਜਿਹੜਾ ਪਹੁੰਚੇ ਹੋਏ ਨੇ ਆਪਣਾ। ਤਾਂ ਜੀ ਤਸਵੀਰਾਂ ਇਸ ਵਕਤ ਅਸੀਂ ਜਿਹੜਾ ਅੰਮ੍ਰਿਤਸਰ ਦੇ ਇਲਾਕੇ ਮੁਸਤਾਬਾਦ ਦੀਆਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਜੀ। ਸੋ ਤਸਵੀਰਾਂ ਜਿਹੜੀਆਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੱਡੀ ਫੋਰਸ ਦੇ ਨਾਲ ਜਿਹੜਾ ਵਾ ਇਲਾਕਾ ਮੁਸਤਾਬਾਦ ਦੇ ਜਿਹੜਾ ਇਸ ਟਾਈਮ ਜਿਹੜਾ ਵਾ ਸਰਚ ਜਿਹੜੀ ਉਹ ਕੀਤੀ ਜਾ ਰਹੀ ਹੈ। ਚਾਹੇ ਕੋਈ ਵੀ ਹੋਵੇ, ਡਰੱਗ ਵੇਚਦਾ ਹੋਵੇ, ਛੋਟਾ ਹੋਵੇ, ਛੋਟੀ ਮੱਛੀ ਹੋਵੇ ਜਾਂ ਵੱਡਾ ਮਗਰਮੱਛ ਹੋਵੇ, ਕਿਸੇ ਨੂੰ ਵੀ ਜਿਹੜਾ ਵਾ ਨਹੀਂ ਬਖਸ਼ਿਆ ਜਾਏਗਾ। ਤਾਂ ਵੱਡੇ ਅਧਿਕਾਰੀਆਂ ਦੇ ਵੱਲੋਂ ਮੌਕੇ ਦੇ ਉੱਤੇ ਜਿਹੜਾ ਵਾ ਪਹੁੰਚ ਕੇ ਜਿਹੜਾ ਵੱਡੀ ਸਰਚ ਜਿਹੜਾ ਉਹ ਕੀਤੀ ਗਈ, ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ। ਸੋ ਲੋਕਾਂ ਦਾ, ਆਮ ਪਬਲਿਕ ਦਾ ਵੀ ਬੜਾ ਸਹਿਯੋਗ ਰਹਿੰਦਾ, ਕਿਉਂਕਿ ਇਲਾਕੇ ਦੇ ਵਿੱਚ ਪਤਾ ਹੁੰਦਾ ਹਰ ਇੱਕ ਨੂੰ ਕਿ ਕਿੱਥੇ ਜਿਹੜਾ ਵਾ ਕੀ ਗਲਤ ਵਿਕ ਰਿਹਾ ਵਾ ਜਾਂ ਕਿੱਥੇ ਜਿਹੜਾ ਕੋਈ ਗੰਦਾ ਜਿਹੜਾ ਇਹ ਕਾਰੋਬਾਰ ਜਿਹੜਾ ਵਾ ਉਹ ਕਰ ਰਿਹਾ ਵਾ। ਸੋ ਇਸ ਵਕਤ ਜਿਹੜਾ ਮੁਸਤਾਬਾਦ ਇਲਾਕੇ ਦੇ ਵਿੱਚ ਵੱਡੀ ਫੋਰਸ ਲੈ ਕੇ ਜਿਹੜਾ ਚੈਕਿੰਗ ਕੀਤੀ ਗਈ ਤੇ ਮੌਕੇ ਤੇ ਸ਼ਸ਼ੀ DGP ma'am ਜਿਹੜਾ ਸੀ ਉਹਨਾਂ ਨੇ ਖੁਦ ਆ ਕੇ ਜਿਹੜਾ ਮੌਕੇ ਦਾ ਜਾਇਜ਼ਾ ਲਿਆ ਤੇ ਲੋਕਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਵੀ ਕੀਤੀ। ਲੋਕਾਂ ਨੂੰ ਸਮਝਾਇਆ ਵੀ ਆ ਕਿ ਅਗਰ ਤੁਹਾਨੂੰ ਕੋਈ ਇਲਾਕੇ ਦੇ ਵਿੱਚ ਕੋਈ ਨਸ਼ੇ 'ਚ ਗ੍ਰਸਤ ਲੱਗਦਾ ਤੇ ਉਸ ਨੂੰ ਸੈਂਟਰਾਂ ਦੇ ਵਿੱਚ ਵੀ ਦਾਖਲ ਜਿਹੜਾ ਵਾ ਉਹ ਵੀ ਜਿਹੜਾ ਵਾ ਕਰਵਾਇਆ ਜਾਏਗਾ ਜੀ। ਸੋ ਇਹ ਸੀ ਇੱਕ ਵੱਡੀ ਅੱਜ ਜਿਹੜਾ ਚੈਕਿੰਗ ਕੀਤੀ ਗਈ। ਮੈਡਮ DGP ਖੁਦ ਜਿਹੜਾ ਆਪ ਮੌਕੇ ਤੇ ਆਏ, ਮੈਡਮ ਸ਼ਸ਼ੀ ਪ੍ਰਭਾ ਜੀ, ਜਿਨ੍ਹਾਂ ਦੇ ਵੱਲੋਂ ਜਿਹੜਾ ਅੰਮ੍ਰਿਤਸਰ ਦੇ ਇਲਾਕਾ ਮੁਸਤਾਬਾਦ ਜਾਂ ਕੁਝ ਹੋਰ ਇਲਾਕੇ ਹੋਣ ਜਿੱਥੇ ਨਸ਼ੇ ਦਾ ਵੱਡਾ ਜਿਹੜਾ ਕਾਰੋਬਾਰ ਹੋਣ ਦੇ ਜਿਹੜੇ ਚਾਂਸ ਜਿਹੜੇ ਉਹ ਮੰਨੇ ਜਾਂਦੇ, ਤਾਂ ਉੱਥੇ ਵੱਡੀ ਫੋਰਸ ਦੇ ਨਾਲ ਚੈਕਿੰਗ ਕੀਤੀ ਗਈ। ਖੁਦ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜਾਂ ਡੀਸੀਪੀ ਹੋਵੇ ਜਾਂ ਏਡੀਸੀਪੀ ਜਾਂ ਇੱਦਾਂ ਦੀ ਵੱਡੀ ਫੋਰਸ ਜਿਹੜੀ ਲੈ ਕੇ ਚੈਕਿੰਗ ਕੀਤੀ ਗਈ। ਆਮ ਪਬਲਿਕ ਨੂੰ ਵੀ ਮਿਲਿਆ ਗਿਆ ਤੇ ਉਹਨਾਂ ਨੂੰ ਕਿਹਾ ਕਿ ਆਓ ਆਪਾਂ ਸਹਿਯੋਗ ਦੇ ਨਾਲ ਜਿਹੜਾ ਵਾ ਪੰਜਾਬ ਨੂੰ ਨਸ਼ਾ ਮੁਕਤ ਜਿਹੜਾ ਵਾ ਉਹ ਕਰੀਏ। ਸੋ ਇੱਦਾਂ ਦੀ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਸਚਪ੍ਰੀਤ ਸਿੰਘ, Daily Desk TV Canada ਤੋਂ।